ਸਤਿ ਸ੍ਰੀ ਅਕਾਲ। ਅੱਜ ਆਪਾਂ ਨਜ਼ਰ ਮਾਰ ਰਹੇ ਹਾਂ ਗੁਲਜ਼ਾਰ ਸਿੰਘ ਦੀ ਕਿਤਾਬ ਤੇ, Hidden Science of Your Life, ਖਾਸ ਕਰਕੇ ਉਹ ਹਿੱਸਾ ਜਿੱਥੇ ਤੰਤਰ ਦੀ ਗੱਲ ਹੁੰਦੀ ਹੈ।
ਹਾਂਜੀ, ਇਹ ਬੜੀ ਦਿਲਚਸਪ ਕਿਤਾਬ ਹੈ। ਇਹ ਤੰਤਰ ਨੂੰ ਸਿਰਫ ਕੋਈ ਪੁਰਾਣੀ ਰੀਤ ਨਹੀਂ, ਸਗੋਂ ਇੱਕ ਵਿਗਿਆਨ ਵਾਂਗ ਦੇਖਦੀ ਹੈ।
ਹਾਂ, ਇਹੀ ਤਾਂ ਗੱਲ ਹੈ। ਆਪਾਂ ਅੱਜ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਲੇਖਕ ਕਿਵੇਂ ਤੰਤਰ ਤੇ ਸਾਇੰਸ ਨੂੰ ਜੋੜਦੇ ਨੇ।
ਬਿਲਕੁਲ, ਤਾਂ ਸ਼ੁਰੂ ਕਰੀਏ?
ਹਾਂਜੀ। ਕਿਤਾਬ 'ਚ ਇੱਕ ਚੈਪਟਰ ਹੈ ਤੰਤਰ, ਦ ਸਾਇੰਸ ਆਫ ਐਕਸਟਸੀ। ਇਹਦੇ 'ਚ ਸ਼ਿਵ ਤੇ ਸ਼ਕਤੀ ਦੀ ਗੱਲ ਹੁੰਦੀ ਹੈ।
ਹਾਂ, ਸ਼ਿਵ ਯਾਨੀ ਚੇਤਨਾ ਤੇ ਸ਼ਕਤੀ ਯਾਨੀ ਊਰਜਾ। ਕਿਤਾਬ ਕਹਿੰਦੀ ਹੈ ਕਿ ਇਹਨਾਂ ਦਾ ਮੇਲ ਹੀ ਸਭ ਕਾਸੇ ਦਾ ਆਧਾਰ ਹੈ।
ਮਤਲਬ ਸਿਰਫ ਫਿਲਾਸਫੀ ਨਹੀਂ, ਕੋਈ ਅਸਲ ਚੀਜ਼?
ਹਾਂਜੀ, ਲੇਖਕ ਇਸ ਨੂੰ ਕਾਜ਼ਮਿਕ ਸਾਇੰਸ ਕਹਿੰਦੇ ਨੇ, ਕੋਈ ਮਾਮੂਲੀ ਧਾਰਮਿਕ ਰਸਮ ਨਹੀਂ।
ਅੱਛਾ, ਕਾਜ਼ਮਿਕ ਸਾਇੰਸ।
ਹਾਂ, ਉਹ ਲਿੰਗ ਯੋਨੀ ਦੇ ਪ੍ਰਤੀਕ ਨੂੰ ਵੀ ਵੱਖਰੇ ਢੰਗ ਨਾਲ ਦੇਖਦੇ ਨੇ। ਕਹਿੰਦੇ ਨੇ ਇਹ ਸਰੀਰ 'ਚ ਹੀ ਬ੍ਰਹਿਮੰਡ ਦਾ ਇੱਕ ਛੋਟਾ ਜਿਹਾ ਮਾਡਲ ਹੈ।
ਛੋਟਾ ਮਾਡਲ? ਕਿਵੇਂ?
ਐਵੇਂ ਸਮਝੋ ਜਿਵੇਂ ਇੱਕ ਐਟਮ ਹੁੰਦਾ, ਉਹਦੇ ਵਿੱਚ ਨਿਊਕਲੀਅਸ ਹੁੰਦਾ ਸਥਿਰ, ਤੇ ਆਲੇ ਦੁਆਲੇ ਊਰਜਾ ਘੁੰਮਦੀ ਰਹਿੰਦੀ ਹੈ ਨਾ?
ਹਾਂ, ਹੁੰਦਾ।
ਬਸ ਉਸੇ ਤਰ੍ਹਾਂ ਸ਼ਿਵ ਨੂੰ ਸਥਿਰ ਚੇਤਨਾ ਤੇ ਸ਼ਕਤੀ ਨੂੰ ਗਤੀਸ਼ੀਲ ਊਰਜਾ ਕਿਹਾ ਗਿਆ ਹੈ। ਇਹ ਉਹਨਾਂ ਦਾ ਆਪਸੀ ਸੰਬੰਧ ਹੈ।
ਵਾਹ, ਇਹ ਤਾਂ ਬਿਲਕੁਲ ਨਵਾਂ ਨਜ਼ਰੀਆ ਹੈ। ਅੱਛਾ, ਤੇ ਮੰਤਰਾਂ ਬਾਰੇ ਕੀ? ਆਮ ਤੌਰ ਤੇ ਲੋਕ ਸੋਚਦੇ ਨੇ ਬਸ ਐਵੇਂ ਸ਼ਬਦ ਨੇ।
ਹਾਂ, ਪਰ ਕਿਤਾਬ ਕਹਿੰਦੀ ਹੈ ਇਹ ਸਿਰਫ ਸ਼ਬਦ ਨਹੀਂ, ਇਹ ਤਾਂ ਖਾਸ ਫ੍ਰੀਕੁਐਂਸੀਆਂ ਨੇ।
ਕੰਪਨ?
ਵਾਈਬ੍ਰੇਸ਼ਨਸ।
ਫ੍ਰੀਕੁਐਂਸੀਆਂ, ਮਤਲਬ ਆਵਾਜ਼ ਦੀ ਤਰੰਗ?
ਹਾਂਜੀ, ਕੁਝ ਉਸੇ ਤਰ੍ਹਾਂ। ਜਿਵੇਂ ਹਰੀਮ ਮੰਤਰ ਹੈ। ਕਿਤਾਬ 'ਚ ਲਿਖਿਆ ਕਿ ਇਹ ਧਰਤੀ ਦੀ ਆਪਣੀ ਇੱਕ ਕੁਦਰਤੀ ਫ੍ਰੀਕੁਐਂਸੀ ਹੈ, 7.83 ਹਰਟਜ਼, ਜਿਸ ਨੂੰ ਸ਼ੂਮਨ ਰੈਜ਼ੋਨੈਂਸ ਕਹਿੰਦੇ ਨੇ, ਉਹਦੇ ਨਾਲ ਜੁੜਿਆ ਹੋਇਆ।
ਅੱਛਾ, ਮਤਲਬ ਮੰਤਰ ਜਪਣ ਨਾਲ ਅਸੀਂ ਧਰਤੀ ਦੀ ਵਾਈਬ੍ਰੇਸ਼ਨ ਨਾਲ ਜੁੜ ਸਕਦੇ ਹਾਂ?
ਹਾਂ, ਕੁਝ ਇਸ ਤਰ੍ਹਾਂ ਦਾ ਵਿਚਾਰ ਹੈ। ਇੱਕ ਤਰ੍ਹਾਂ ਨਾਲ ਧੁਨੀ ਵਿਗਿਆਨ ਤੇ ਫਿਜ਼ਿਕਸ ਦੀ ਗੱਲ ਹੋ ਰਹੀ ਹੈ।
ਠੀਕ ਹੈ, ਇਹ ਤਾਂ ਕਾਫੀ ਗਹਿਰਾ ਹੈ।
ਬਿਲਕੁਲ, ਤੇ ਕਿਤਾਬ ਨਾ ਇਸ ਸਾਇੰਸ ਨੂੰ ਸਮਝਾਉਣ ਲਈ ਤਿੰਨ ਮੁੱਖ ਵਿਗਿਆਨਿਕ ਸਿਧਾਂਤਾਂ ਦੀ ਗੱਲ ਕਰਦੀ ਹੈ।
ਅੱਛਾ, ਕਿਹੜੇ-ਕਿਹੜੇ? 2mc²?
ਹਾਂ, ਕੁਝ ਉਸ ਤਰ੍ਹਾਂ ਦੀ ਸਮਾਨਾਂਤਰਤਾ। ਜਿਵੇਂ ਪਦਾਰਥ ਊਰਜਾ 'ਚ ਬਦਲ ਸਕਦਾ ਤੇ ਊਰਜਾ ਪਦਾਰਥ 'ਚ, ਉਵੇਂ ਹੀ ਤੰਤਰ 'ਚ ਮੰਨਿਆ ਜਾਂਦਾ ਹੈ ਕਿ ਸਾਡੀ ਜਿਹੜੀ ਮੁੱਢਲੀ ਜੀਵਨ ਊਰਜਾ ਹੈ, ਜਿਸ ਨੂੰ ਕਈ ਵਾਰ ਕਾਮ ਊਰਜਾ ਕਹਿ ਦਿੰਦੇ ਨੇ, ਉਹਨੂੰ ਉੱਚੀ ਰੂਹਾਨੀ ਊਰਜਾ, ਮਤਲਬ ਕੁੰਡਲਿਨੀ ਵਿੱਚ ਬਦਲਿਆ ਜਾ ਸਕਦਾ ਹੈ।
ਅੱਛਾ, ਤੇ ਇਹ ਕਿਵੇਂ ਹੁੰਦਾ ਹੈ?
ਕਿਤਾਬ ਕਹਿੰਦੀ ਏ ਕ੍ਰੀਂ ਵਰਗੇ ਮੰਤਰ ਇਸ ਕੰਮ 'ਚ ਮਦਦ ਕਰਦੇ ਨੇ, ਇੱਕ ਤਰ੍ਹਾਂ ਨਾਲ ਕੈਟਾਲਿਸਟ ਵਾਂਗ।
ਪਰ ਕੀ ਇਹ ਸਿੱਧਾ E mc² ਹੀ ਹੈ ਜਾਂ ਬਸ ਇੱਕ ਉਦਾਹਰਣ?
ਨਹੀਂ, ਸਿੱਧਾ ਉਹੀ ਨਹੀਂ, ਬਸ ਇੱਕ ਸਮਾਨਾਂਤਰਤਾ ਕਿ ਜਿਵੇਂ ਬਾਹਰੀ ਦੁਨੀਆ 'ਚ ਊਰਜਾ ਬਦਲਦੀ ਏ, ਉਵੇਂ ਹੀ ਸਾਡੇ ਅੰਦਰ ਵੀ ਊਰਜਾ ਦਾ ਰੂਪ ਬਦਲ ਸਕਦਾ ਹੈ। ਇੱਕੋ ਅਸੂਲ ਦੇ ਵੱਖ-ਵੱਖ ਪੱਧਰ, ਐਵੇਂ ਕਹਿ ਲਓ।
ਠੀਕ ਹੈ, ਸਮਝ ਗਿਆ। ਤੇ ਦੂਜਾ ਸਿਧਾਂਤ?
ਦੂਜਾ ਹੈ ਨਾੜੀਆਂ ਦਾ ਨੈਟਵਰਕ। ਤੰਤਰ ਗ੍ਰੰਥਾਂ 'ਚ 72,000 ਨਾੜੀਆਂ ਦੀ ਗੱਲ ਆਂਦੀ ਏ।
72,000? ਇਹ ਆਪਣੀਆਂ ਨਸਾਂ ਵਾਂਗ?
ਨਹੀਂ, ਇਹ ਭੌਤਿਕ ਨਸਾਂ ਨਹੀਂ, ਇਹ ਸੂਖਮ ਊਰਜਾ ਦੇ ਰਸਤੇ ਨੇ, ਐਨਰਜੀ ਚੈਨਲਸ। ਤੇ ਕਿਤਾਬ ਇਹਨੂੰ ਹਾਂ, ਮਾਡਰਨ ਰਿਸਰਚ ਨਾਲ ਜੋੜਦੀ ਹੈ। ਇੱਕ ਡਾਕਟਰ ਹੀਰੋਮੋਟੋ ਦੀ 2020 ਦੀ ਖੋਜ ਦਾ ਜ਼ਿਕਰ ਹੈ। ਉਹਨਾਂ ਨੇ ਦੇਖਿਆ ਕਿ ਸਰੀਰ 'ਚੋਂ ਬਹੁਤ ਮੱਧਮ ਜਿਹਾ ਪ੍ਰਕਾਸ਼ ਨਿਕਲਦਾ, ਜਿਸ ਨੂੰ ਬਾਇਓਫੋਟੋਨ ਕਹਿੰਦੇ ਨੇ।
ਬਾਇਓਫੋਟੋਨ।
ਹਾਂਜੀ, ਤੇ ਉਸ ਪ੍ਰਕਾਸ਼ ਦੇ ਵਹਿਣ ਦਾ ਜਿਹੜਾ ਪੈਟਰਨ ਸੀ, ਕਿਤਾਬ ਮੁਤਾਬਿਕ ਉਹ ਪੁਰਾਣੇ ਨਾੜੀ ਸਿਸਟਮ ਦੇ ਨਕਸ਼ਿਆਂ ਨਾਲ ਮਿਲਦਾ-ਜੁਲਦਾ ਸੀ।
ਹੈਂ, ਇਹ ਤਾਂ ਕਮਾਲ ਦੀ ਗੱਲ ਹੈ। ਤੇ ਤੀਜਾ ਸਿਧਾਂਤ?
ਤੀਜਾ ਹੈ ਕੁਆਂਟਮ ਚੇਤਨਾ, ਕੁਆਂਟਮ ਕੌਨਸ਼ੀਅਸਨੈਸ।
ਓਹੋ, ਇਹ ਤਾਂ ਹੋਰ ਵੀ ਔਖਾ ਲੱਗਦਾ।
ਹਾਂ, ਥੋੜਾ ਜਿਹਾ। ਦੇਖੋ, ਤੰਤਰ 'ਚ ਸਮਾਧੀ ਦੀ ਇੱਕ ਅਵਸਥਾ ਹੁੰਦੀ ਹੈ।
ਹਾਂ, ਸੁਣਿਆ।
ਉਸ ਵਿੱਚ ਕਹਿੰਦੇ ਨੇ ਕਿ ਵਿਅਕਤੀ ਦੀ ਆਪਣੀ ਚੇਤਨਾ ਪੂਰੇ ਬ੍ਰਹਮੰਡ ਦੀ ਚੇਤਨਾ ਨਾਲ ਇੱਕ ਹੋ ਜਾਂਦੀ ਹੈ। ਕਿਤਾਬ ਇਸ ਅਨੁਭਵ ਦੀ ਤੁਲਨਾ ਕਰਦੀ ਹੈ ਕੁਆਂਟਮ ਫਿਜ਼ਿਕਸ ਨਾਲ।
ਕੁਆਂਟਮ ਫਿਜ਼ਿਕਸ ਨਾਲ ਕਿਵੇਂ?
ਜਿਵੇਂ ਕੁਆਂਟਮ ਫੀਲਡ ਥਿਊਰੀ ਕਹਿੰਦੀ ਹੈ ਕਿ ਸਭ ਕੁਝ ਇੱਕੋ ਹੀ ਊਰਜਾ ਦੇ ਖੇਤਰ ਦਾ ਹਿੱਸਾ ਹੈ, ਜਾਂ ਫਿਰ ਕੁਆਂਟਮ ਐਂਟੈਂਗਲਮੈਂਟ, ਜਿੱਥੇ ਦੋ ਕਣ ਦੂਰ ਹੋਣ ਤੇ ਵੀ ਜੁੜੇ ਰਹਿੰਦੇ ਨੇ।
ਅੱਛਾ, ਮਤਲਬ ਇਹ ਦਿਖਾਉਣ ਲਈ ਕਿ ਅਸੀਂ ਸਾਰੇ ਆਪਸ 'ਚ ਜੁੜੇ ਹੋਏ ਹਾਂ।
ਹਾਂਜੀ, ਬਿਲਕੁਲ, ਕਿ ਸਾਡੀ ਚੇਤਨਾ ਅਲੱਗ-ਥਲੱਗ ਨਹੀਂ, ਸਗੋਂ ਪੂਰੀ ਹੋਂਦ ਦਾ ਹਿੱਸਾ ਹੈ।
ਇਹ ਸੋਚ ਕੇ ਹੀ ਹੈਰਾਨੀ ਹੁੰਦੀ ਹੈ ਕਿ ਇਹ ਗੱਲਾਂ ਸਦੀਆਂ ਪਹਿਲਾਂ ਸੋਚੀਆਂ ਗਈਆਂ ਸਨ। ਕੀ ਇਸ ਅਨੁਭਵ ਦੇ ਕੋਈ ਪੜਾਅ ਵਗੈਰਾ ਵੀ ਦੱਸੇ ਨੇ?
ਹਾਂ, ਕਿਤਾਬ ਤਾਂਤਰਿਕ ਅਨੁਭਵ ਨੂੰ ਪੰਜ ਪੜਾਵਾਂ 'ਚ ਵੰਡਦੀ ਹੈ।
ਪੰਜ ਪੜਾਅ।
ਹਾਂਜੀ, ਸ਼ੁਰੂਆਤ ਹੁੰਦੀ ਹੈ ਭੌਤਿਕ ਪੱਧਰ ਤੋਂ, ਜਿਸ ਨੂੰ ਆਪਾਂ ਨਿਊਟਨ ਦੀ ਫਿਜ਼ਿਕਸ ਵਾਂਗ ਸਮਝ ਸਕਦੇ ਹਾਂ, ਠੋਸ ਚੀਜ਼ਾਂ, ਸਭ ਵੱਖ-ਵੱਖ।
ਠੀਕ ਹੈ।
ਫਿਰ ਇਹ ਸਫ਼ਰ ਊਰਜਾ, ਮਨ, ਬੁੱਧੀ ਦੇ ਪੱਧਰਾਂ ਤੋਂ ਹੁੰਦਾ ਹੋਇਆ ਦਿਵੀ ਅਵਸਥਾ ਤੱਕ ਜਾਂਦਾ।
ਦਿਵਯ ਅਵਸਥਾ।
ਹਾਂ, ਤੇ ਇਸ ਆਖਰੀ ਪੜਾਅ ਦੀ ਤੁਲਨਾ ਪਤਾ ਕਿਹਦੇ ਨਾਲ ਕੀਤੀ ਹੈ? ਮਾਡਰਨ ਸਟ੍ਰਿੰਗ ਥਿਊਰੀ ਨਾਲ।
String theory.
ਉਹ ਜਿਹੜੀ ਕਹਿੰਦੀ ਹੈ ਸਭ ਕੁਝ ਛੋਟੀਆਂ-ਛੋਟੀਆਂ ਕੰਪਨ ਕਰਦੀਆਂ ਤਾਰਾਂ ਤੋਂ ਬਣਿਆ।
ਬਿਲਕੁਲ ਉਹੀ। ਤੇ ਐਸੇ ਸੰਦਰਭ 'ਚ ਓਮ ਮੰਤਰ ਦੀ ਆਵਾਜ਼ ਨੂੰ ਬ੍ਰਹਮੰਡ ਦੀ ਮੁੱਢਲੀ ਗੂੰਜ, ਉਹਨਾਂ ਸਟ੍ਰਿੰਗਸ ਦੀ ਵਾਈਬ੍ਰੇਸ਼ਨ ਨਾਲ ਜੋੜਿਆ ਗਿਆ ਹੈ।
ਕਮਾਲ ਹੈ। ਪਰ ਇੰਨਾ ਗਹਿਰਾ ਵਿਸ਼ਾ ਹੈ ਤਾਂ ਗਲਤਫਹਿਮੀਆਂ ਵੀ ਬਹੁਤ ਹੋਣਗੀਆਂ। ਬਹੁਤ ਜ਼ਿਆਦਾ। ਤੇ ਲੇਖਕ ਇਸ ਬਾਰੇ ਖਾਸ ਤੌਰ ਤੇ ਚੇਤਾਵਨੀ ਦਿੰਦੇ ਨੇ। ਉਹ ਕਹਿੰਦੇ ਨੇ ਕਿ ਤੰਤਰ ਇੱਕ ਬਹੁਤ ਸਟੀਕ, ਇੱਕ ਪ੍ਰੀਸਾਈਜ਼ ਸਾਇੰਸ ਹੈ। ਇਹਨੂੰ ਐਵੇਂ ਹਲਕੇ 'ਚ ਨਹੀਂ ਲੈਣਾ ਚਾਹੀਦਾ, ਨਾ ਹੀ ਅੰਧਵਿਸ਼ਵਾਸ ਨਾਲ ਰਲਗੱਡ ਕਰਨਾ ਚਾਹੀਦਾ।
ਹਾਂ, ਇਹ ਤਾਂ ਅਕਸਰ ਹੁੰਦਾ ਹੈ।
ਜਿਵੇਂ ਲੋਕ ਸੋਚਦੇ ਨੇ ਮੰਤਰ ਬਸ ਕੋਈ ਜਾਦੂਈ ਸ਼ਬਦ ਨੇ, ਜਾਂ ਫਿਰ ਉਹ ਸਰੀਰਕ ਸੰਬੰਧੀ ਤੰਤਰ ਦਾ ਅਸਲ ਮਕਸਦ ਹੈ।
ਹਾਂ, ਇਹ ਗੱਲ ਬਹੁਤ ਸੁਣੀ ਹੈ।
ਪਰ ਕਿਤਾਬ ਸਾਫ਼ ਕਰਦੀ ਹੈ ਕਿ ਸਰੀਰਕ ਊਰਜਾ ਇੱਕ ਸਾਧਨ ਹੋ ਸਕਦੀ ਹੈ, ਪਰ ਮੰਜ਼ਿਲ ਨਹੀਂ। ਅਸਲ ਟੀਚਾ ਤਾਂ ਚੇਤਨਾ ਦਾ ਵਿਕਾਸ ਹੈ, ਬ੍ਰਹਿਮੰਡੀ ਊਰਜਾ ਨਾਲ ਇੱਕ ਹੋਣਾ ਹੈ। ਇਸ ਲਈ ਸਹੀ ਗਾਈਡੈਂਸ ਬਹੁਤ ਜ਼ਰੂਰੀ ਹੈ।
ਬਿਲਕੁਲ, ਬਿਨਾਂ ਸਹੀ ਸਮਝ ਤੇ ਗੁਰੂ ਤੋਂ ਇਹ ਖਤਰਨਾਕ ਵੀ ਹੋ ਸਕਦਾ।
ਸਹੀ ਗੱਲ ਹੈ।
ਤਾਂ ਫਿਰ ਕੁੱਲ ਮਿਲਾ ਕੇ ਕੀ ਕਵਾਂਗੇ? ਇਹ ਕਿਤਾਬ ਤੰਤਰ ਨੂੰ ਇੱਕ ਰਹੱਸਮਈ ਚੀਜ਼ ਦੀ ਬਜਾਏ ਸਾਇੰਸ ਤੇ ਰੂਹਾਨੀਅਤ ਦਾ ਇੱਕ ਇੱਕ ਡੂੰਘਾ ਸੁਮੇਲ ਦੱਸ ਰਹੀ ਹੈ।
ਇਹਦਾ ਕੀ ਕਨਸੈਪਟ ਹੈ ਤੇ ਵਿਗਿਆਨ ਨਾਲ ਕੀ ਜੋੜਦੇ ਨੇ ਇਹਨੂੰ?
ਦੇਖੋ, ਤੰਤਰ ਵਿੱਚ ਨਾ ਸ਼ਕਤੀ ਨੂੰ ਮੰਨਿਆ ਜਾਂਦਾ ਹੈ ਪ੍ਰਗਟ ਊਰਜਾ, ਮੈਨੀਫੈਸਟ ਐਨਰਜੀ, ਜੋ ਨਿਰਾਕਾਰ ਚੇਤਨਾ ਯਾਨੀ ਸ਼ਿਵ ਨਾਲ ਮਿਲ ਕੇ ਸਾਰੀ ਸ੍ਰਿਸ਼ਟੀ ਬਣਾਉਂਦੀ ਹੈ। ਇੱਕ ਦਿਲਚਸਪ ਤੁਲਨਾ ਵੀ ਦਿੰਦੇ ਨੇ ਸਰੋਤ। ਉਹ ਕਹਿੰਦੇ ਨੇ ਜਿਵੇਂ ਲਿੰਗ ਤੇ ਯੋਨੀ ਏ, ਉਹ ਇੱਕ ਤਰ੍ਹਾਂ ਨਾਲ ਬ੍ਰਹਮਾਂਡ ਦਾ ਛੋਟਾ ਰੂਪ ਨੇ, ਜਿਵੇਂ ਐਟਮ ਵਿੱਚ ਨਿਊਕਲੀਅਸ ਤੇ ਇਲੈਕਟ੍ਰੋਨ, ਊਰਜਾ ਤੇ ਚੇਤਨਾ ਦਾ ਬੈਲੈਂਸ। ਤੇ ਇਹਦਾ ਜਿਹੜਾ ਮੁੱਖ ਆਈਡੀਆ ਹੈ, ਉਹ ਹੈ ਊਰਜਾ ਦਾ ਰੂਪਾਂਤਰਣ, ਟਰਾਂਸਫਰਮੇਸ਼ਨ।
ਊਰਜਾ ਦਾ ਰੂਪਾਂਤਰਣ, ਇਹ ਕੁਝ ਜਿਵੇਂ ਆਇਨਸਟਾਈਨ ਦਾ ਫਾਰਮੂਲਾ ਹੈ E mc², ਉਹਦੇ ਵਰਗਾ ਕੁਝ? ਸਰੋਤਾਂ ਵਿੱਚ ਇਹਦਾ ਜ਼ਿਕਰ ਹੈ?
ਹਾਂਜੀ, ਉਹ E mc² ਦਾ ਹਵਾਲਾ ਦਿੰਦੇ ਨੇ, ਪਰ ਮਤਲਬ ਕਿ ਇਸ ਨੂੰ ਇੱਕ ਉਦਾਹਰਣ ਵਾਂਗ ਵਰਤਿਆ ਗਿਆ ਹੈ ਇਹ ਦੱਸਣ ਲਈ ਕਿ ਊਰਜਾ ਤੇ ਪਦਾਰਥ ਆਪਸ ਵਿੱਚ ਬਦਲ ਸਕਦੇ ਨੇ। ਤੰਤਰ ਦੇ ਸੰਦਰਭ ਵਿੱਚ ਉਹ ਇਹ ਸਮਝਾਉਂਦੇ ਨੇ ਕਿ ਕਿਵੇਂ ਸਰੀਰਕ ਊਰਜਾ, ਜਿਵੇਂ ਕਾਮ ਊਰਜਾ, ਉਸ ਨੂੰ ਕਰੀਂ ਵਰਗੇ ਮੰਤਰਾਂ ਨਾਲ ਹੋਰ ਸੂਖਮ ਊਰਜਾ, ਜਿਵੇਂ ਕੁੰਡਲਿਨੀ, ਵਿੱਚ ਬਦਲਿਆ ਜਾ ਸਕਦਾ ਹੈ। ਉਹ ਸਰੀਰ ਦੀ ਤੁਲਨਾ ਵੀ ਕਰਦੇ ਨੇ ਇੱਕ ਤਰ੍ਹਾਂ ਨਾਲ ਨਿਊਕਲੀਅਰ ਰਿਐਕਟਰ ਨਾਲ। ਪਰ ਦੇਖੋ, ਇਹ ਸ਼ਾਇਦ ਇੱਕ ਅਲੰਕਾਰ ਜ਼ਿਆਦਾ ਹੈ, ਸੰਭਾਵਨਾ ਦੱਸਣ ਲਈ, ਸ਼ਾਇਦ ਸ਼ਾਬਦਿਕ ਵਿਗਿਆਨ ਨਾ ਹੋਵੇ।
ਸਮਝ ਗਈ। ਅੱਛਾ, ਤੇ ਸਰੀਰ ਦੇ ਅੰਦਰ ਜਿਹੜਾ ਊਰਜਾ ਦਾ ਨੈਟਵਰਕ ਹੁੰਦਾ ਹੈ, ਜਿਨ੍ਹਾਂ ਨੂੰ ਨਾੜੀਆਂ ਕਹਿੰਦੇ ਨੇ, ਉਹਦੇ ਬਾਰੇ ਸਰੋਤ ਕੀ ਕਹਿੰਦੇ ਨੇ?
ਹਾਂਜੀ, ਨਾੜੀਆਂ। ਤੰਤਰ ਵਿੱਚ ਜ਼ਿਕਰ ਆਉਂਦਾ ਹੈ 72,000 ਨਾੜੀਆਂ ਦਾ। ਇਹਨਾਂ ਨੂੰ ਸਮਝਿਆ ਜਾਂਦਾ ਹੈ ਸਰੀਰ ਵਿੱਚ ਬ੍ਰਹਿਮੰਡੀ ਊਰਜਾ ਦੇ ਚੈਨਲ।
72,000 ਬਹੁਤ ਜ਼ਿਆਦਾ ਨੇ।
ਹਾਂ, ਤੇ ਸਰੋਤ ਇੱਕ ਹੈਰਾਨ ਕਰਨ ਵਾਲੇ ਸੰਭਾਵੀ ਕਨੈਕਸ਼ਨ ਵੱਲ ਇਸ਼ਾਰਾ ਕਰਦੇ ਨੇ। 2020 ਵਿੱਚ ਡਾਕਟਰ ਹਿਰੂਮੋਟੋ ਦੀ ਇੱਕ ਖੋਜ ਹੋਈ ਸੀ। ਉਹਨਾਂ ਨੇ ਮਨੁੱਖੀ ਸਰੀਰ ਵਿੱਚ ਬਾਇਓਫੋਟੋਨ ਮਾਪੇ, ਯਾਨੀ ਬਹੁਤ ਹੀ ਬਹੁਤ ਹੀ ਕਮਜ਼ੋਰ ਲਾਈਟ ਪਾਰਟੀਕਲਸ ਜੋ ਜੀਵਿਤ ਸੈੱਲ ਛੱਡਦੇ ਨੇ।
ਬਾਇਓਫੋਟੋਨ?
ਹਾਂ, ਤੇ ਸਰੋਤ ਕਹਿੰਦੇ ਨੇ ਕਿ ਇਹਨਾਂ ਬਾਇਓਫੋਟੋਨਾਂ ਦਾ ਜਿਹੜਾ ਵਹਾਅ ਹੈ, ਉਹ ਕਥਿਤ ਤੌਰ ਤੇ ਇਹਨਾਂ ਨਾੜੀਆਂ ਦੇ ਰਸਤਿਆਂ ਨਾਲ ਮਿਲਦਾ ਜੁਲਦਾ ਹੈ।
ਵਾਹ, ਇਹ ਤਾਂ ਕਮਾਲ ਦੀ ਗੱਲ ਲੱਗਦੀ ਹੈ।
ਹੈ ਨਾ? ਤੇ ਇਸ ਤੋਂ ਵੀ ਅੱਗੇ ਜਿਹੜਾ ਓਮ ਮੰਤਰ ਹੈ, ਉਹਦੀ ਗੂੰਜ ਨੂੰ ਸਟ੍ਰਿੰਗ ਥਿਊਰੀ ਦੀਆਂ ਵਾਈਬ੍ਰੇਟਿੰਗ ਸਟ੍ਰਿੰਗਸ ਨਾਲ ਜੋੜਿਆ ਗਿਆ ਹੈ। ਮਤਲਬ ਦੋਵੇਂ ਇੱਕ ਬੁਨਿਆਦੀ ਵਾਈਬ੍ਰੇਸ਼ਨਲ ਅਸਲੀਅਤ ਵੱਲ ਇਸ਼ਾਰਾ ਕਰਦੇ ਜਾਪਦੇ ਨੇ।
ਠੀਕ ਹੈ, ਤਾਂ ਇਹ ਤਾਂ ਹੋਈ ਸ਼ਕਤੀ ਯਾਨੀ ਊਰਜਾ ਦੀ ਗੱਲ। ਹੁਣ ਜੇ ਦੂਜੇ ਪਾਸੇ ਦੇਖੀਏ, ਚੇਤਨਾ ਯਾਨੀ ਸ਼ਿਵ, ਉਹਦੇ ਬਾਰੇ ਸਰੋਤ ਕੀ ਕਹਿੰਦੇ ਨੇ ਤੇ ਵਿਗਿਆਨ ਨਾਲ ਉਹਦਾ ਕੀ ਸਬੰਧ ਦੱਸਿਆ ਗਿਆ ਹੈ?
ਸ਼ਿਵ ਨੂੰ ਮੰਨਿਆ ਜਾਂਦਾ ਹੈ ਨਿਰਾਕਾਰ, ਸ਼ੁੱਧ ਚੇਤਨਾ, ਪਿਓਰ ਕੌਨਸ਼ੀਅਸਨੈਸ। ਤੰਤਰ ਦਾ ਮਕਸਦ ਹੀ ਇਹ ਹੈ ਕਿ ਇਸ ਚੇਤਨਾ ਦਾ ਊਰਜਾ ਯਾਨੀ ਸ਼ਕਤੀ ਨਾਲ ਮਿਲਾਪ ਕਿਵੇਂ ਹੁੰਦਾ ਹੈ, ਇਹ ਸਮਝਿਆ ਜਾਵੇ। ਵਿਗਿਆਨਿਕ ਪਾਸੇ ਤੋਂ ਦੇਖੀਏ ਤਾਂ ਸਰੋਤ ਇੱਕ ਆਈਡੀਆ ਦਿੰਦੇ ਨੇ, ਕੁਆਂਟੈਸੈਂਟ ਕੌਨਸ਼ੀਅਸਨੈਸ। ਇਹ ਇੱਕ ਕਹਿ ਲਓ ਸਿਧਾਂਤਿਕ ਧਾਰਨਾ ਹੈ ਜੋ ਕੁਆਂਟਮ ਫੀਲਡ ਥਿਊਰੀ ਤੇ ਬੇਸਡ ਹੈ।
ਕੁਆਂਟੈਸੈਂਟ ਕੌਨਸ਼ੀਅਸਨੈਸ?
ਹਾਂਜੀ, ਇਹ ਸੁਝਾਅ ਦਿੰਦੀ ਹੈ ਕਿ ਸ਼ਾਇਦ ਚੇਤਨਾ ਖੁਦ ਹੀ ਬ੍ਰਹਿਮੰਡ ਦੇ ਬੁਨਿਆਦੀ ਖੇਤਰਾਂ ਦਾ ਹਿੱਸਾ ਹੈ ਤੇ ਇਹਦਾ ਅੰਤਿਮ ਟੀਚਾ ਹੈ ਸਮਾਧੀ ਦੀ ਹਾਲਤ ਵਿੱਚ ਇਸ ਬ੍ਰਹਿਮੰਡੀ ਚੇਤਨਾ ਨਾਲ ਇੱਕ ਹੋ ਜਾਣਾ। ਇਸੇ ਤਰ੍ਹਾਂ ਹਰੀਮ ਮੰਤਰ ਨੂੰ ਧਰਤੀ ਦੀ ਕੁਦਰਤੀ ਰੈਜ਼ੋਨੈਂਸ ਫ੍ਰੀਕੁਐਂਸੀ, 7.83 ਹਰਟਜ਼, ਜਿਸ ਨੂੰ ਸ਼ੂਮਨ ਰੈਜ਼ੋਨੈਂਸ ਕਹਿੰਦੇ ਨੇ।
ਧਰਤੀ ਦੀ ਧੜਕਣ ਵਾਂਗ?
ਬਿਲਕੁਲ, ਉਹਦੇ ਨਾਲ ਜੋੜਿਆ ਗਿਆ ਹੈ। ਸਰੋਤ ਸੁਝਾਅ ਦਿੰਦੇ ਨੇ ਕਿ ਇਹ ਮੰਤਰ ਸ਼ਾਇਦ ਚੇਤਨਾ ਨੂੰ ਕੁਦਰਤ ਨਾਲ ਸਿੰਕ ਕਰਨ ਦਾ, ਇਕਸੁਰ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ।
ਬਹੁਤ ਦਿਲਚਸਪ। ਅੱਛਾ, ਤੇ ਕੀ ਅਨੁਭਵ ਦੇ ਵੱਖ-ਵੱਖ ਪੱਧਰਾਂ ਨੂੰ ਵੀ ਵਿਗਿਆਨ ਨਾਲ ਜੋੜਿਆ ਗਿਆ ਹੈ, ਜਿਵੇਂ ਗੁਲਜ਼ਾਰ ਸਿੰਘ ਦੇ ਮਾਡਲ ਵਿੱਚ ਸੀ?
ਹਾਂਜੀ, ਉਸ ਮਾਡਲ ਵਿੱਚ ਮਾਨਸਿਕ ਪੜਾਅ, ਯਾਨੀ ਮਨ ਦੀ ਸਫਾਈ, ਉਹਨੂੰ ਨਿਊਰੋਸਾਇੰਸ ਨਾਲ ਜੋੜਿਆ ਗਿਆ ਹੈ। ਫਿਰ ਆਉਂਦਾ ਹੈ ਬੁੱਧੀਮਤ ਪੜਾਅ, ਜਿੱਥੇ ਅੰਤਰਜਾਮੀ ਗਿਆਨ ਯਾਨੀ ਇੰਟਿਊਸ਼ਨ ਜਾਗਦੀ ਹੈ।
ਇੰਟਿਊਸ਼ਨ।
ਉਸ ਨੂੰ ਕੁਆਂਟਮ ਮਕੈਨਿਕਸ ਦੇ ਸਿਧਾਂਤਾਂ ਨਾਲ ਜੋੜਿਆ ਗਿਆ ਹੈ, ਸ਼ਾਇਦ ਅਨਿਸ਼ਚਿਤਤਾ ਜਾਂ ਨਾਨ ਲੋਕੈਲਿਟੀ ਵਰਗੇ ਆਈਡੀਆਜ਼ ਨਾਲ। ਤੇ ਫਿਰ ਅੰਤਿਮ ਪੜਾਅ ਹੈ ਦਿਵਯ ਪੜਾਅ, ਸਮਾਧੀ, ਸ਼ਿਵ ਸ਼ਕਤੀ ਦਾ ਮਿਲਾਪ। ਉਸ ਨੂੰ ਸਟ੍ਰਿੰਗ ਥਿਊਰੀ ਨਾਲ ਜੋੜਿਆ ਗਿਆ ਹੈ, ਜੋ ਸ਼ਾਇਦ ਹਰ ਚੀਜ਼ ਦੇ ਬੁਨਿਆਦੀ ਏਕੀਕਰਨ ਵੱਲ ਇਸ਼ਾਰਾ ਕਰਦੀ ਹੈ। ਪਰ ਸਭ ਤੋਂ ਜ਼ਰੂਰੀ ਗੱਲ, ਸਰੋਤ ਇਹ ਕਹਿੰਦੇ ਨੇ ਕਿ ਇਹ ਮਿਲਾਪ ਕੋਈ ਦੂਰ ਦੀ ਗੱਲ ਨਹੀਂ, ਇਹ ਸਾਡੇ ਅੰਦਰ ਹੀ ਹਰ ਪਲ, ਹਰ ਸਾਹ, ਹਰ ਧੜਕਨ, ਹਰ ਸੈੱਲ ਵਿੱਚ ਹੋ ਰਿਹਾ ਹੋ ਸਕਦਾ ਹੈ।
ਤਾਂ ਫਿਰ ਕੁਆਂਟਮ ਸਿਧਾਂਤ ਖੁਦ ਕਿਵੇਂ ਮਦਦ ਕਰਦੇ ਨੇ ਇਹਨਾਂ ਤਾਂਤਰਿਕ ਵਿਚਾਰਾਂ ਨੂੰ ਸਮਝਣ ਵਿੱਚ? ਸਰੋਤਾਂ ਦੇ ਮੁਤਾਬਿਕ ਕੀ ਰੋਲ ਹੈ ਕੁਆਂਟਮ ਫਿਜ਼ਿਕਸ ਦਾ?
ਦੇਖੋ, ਕੁਆਂਟਮ ਸਿਧਾਂਤ ਨਾ ਇੱਕ ਤਰ੍ਹਾਂ ਦੀ ਭਾਸ਼ਾ ਦਿੰਦੇ ਨੇ, ਜਾਂ ਕਹਿ ਲਓ ਸਮਾਨਤਾਵਾਂ, ਐਨਾਲੋਜੀਜ਼। ਜਿਵੇਂ ਪਹਿਲਾਂ ਗੱਲ ਹੋਈ, ਕੁਆਂਟਮ ਫੀਲਡ ਥਿਊਰੀ ਬ੍ਰਹਿਮੰਡੀ ਚੇਤਨਾ ਦੇ ਆਈਡੀਆ ਨੂੰ ਇੱਕ ਸੰਦਰਭ ਦੇ ਸਕਦੀ ਹੈ। ਫਿਰ ਹੈ ਕੁਆਂਟਮ ਐਂਟੈਂਗਲਮੈਂਟ, ਉਹ ਅਜੀਬ ਜਿਹਾ ਵਰਤਾਰਾ ਜਿੱਥੇ ਦੋ ਪਾਰਟੀਕਲ ਦੂਰ ਹੁੰਦੇ ਹੋਏ ਵੀ ਇੱਕ ਦੂਜੇ ਤੇ ਤੁਰੰਤ ਅਸਰ ਪਾਉਂਦੇ ਨੇ।
ਹਾਂ, ਉਹ ਕਾਫੀ ਅਜੀਬ ਹੈ।
ਬਿਲਕੁਲ। ਸਰੋਤ ਇਸ ਦੀ ਤੁਲਨਾ ਕਰਦੇ ਨੇ ਸਮਾਧੀ ਦੇ ਅਨੁਭਵ ਨਾਲ, ਜਿੱਥੇ ਵਿਅਕਤੀਗਤ ਚੇਤਨਾ ਬ੍ਰਹਿਮੰਡ ਨਾਲ ਇੱਕਦਮ ਇੱਕ ਮਹਿਸੂਸ ਕਰਦੀ ਹੈ। ਇਹ ਦਰਸਾਉਂਦਾ ਹੈ ਕਿ ਕਿਵੇਂ ਵੱਖਰੀਆਂ ਚੀਜ਼ਾਂ ਵੀ ਡੂੰਘਾਈ ਵਿੱਚ ਜੁੜੀਆਂ ਹੋ ਸਕਦੀਆਂ ਨੇ। ਇਸੇ ਤਰ੍ਹਾਂ ਕੁਆਂਟਮ ਮਕੈਨਿਕਸ ਬੁੱਧੀਮਤ ਪੜਾਅ ਵਾਲੇ ਅੰਤਰਜਾਮੀ ਗਿਆਨ ਦੇ, ਮਤਲਬ ਗੈਰ ਲੀਨੀਅਰ ਸੁਭਾਅ ਨੂੰ ਸਮਝਣ ਵਿੱਚ ਸ਼ਾਇਦ ਮਦਦ ਕਰ ਸਕਦੀ ਹੈ। ਸੋ ਅਸਲ ਵਿੱਚ ਕੁਆਂਟਮ ਫਿਜ਼ਿਕਸ ਇੱਕ ਆਧੁਨਿਕ ਸ਼ਬਦਾਵਲੀ ਦਿੰਦੀ ਹੈ ਊਰਜਾ ਤੇ ਚੇਤਨਾ ਦੇ ਇਸ ਸੂਖਮ ਖੇਲ ਨੂੰ ਬਿਆਨ ਕਰਨ ਲਈ, ਜਿਵੇਂ ਇਹਨਾਂ ਸਰੋਤਾਂ ਵਿੱਚ ਦੱਸਿਆ ਗਿਆ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਮੁੱਖ ਨਿਚੋੜ ਕੀ ਨਿਕਲਿਆ? ਇਹਨਾਂ ਸਰੋਤਾਂ ਦਾ ਸੈਂਟਰਲ ਮੈਸੇਜ ਕੀ ਹੈ?
ਦੇਖੋ, ਮੁੱਖ ਗੱਲ ਇਹ ਹੈ ਕਿ ਇਹ ਸਰੋਤ ਤੰਤਰ ਨੂੰ ਸਿਰਫ ਕੋਈ ਗੁਪਤ ਜਾਂ ਰਹੱਸਮਈ ਚੀਜ਼ ਨਹੀਂ ਮੰਨਦੇ। ਉਹ ਇਸ ਨੂੰ ਇੱਕ ਪੂਰੇ ਢਾਂਚੇ ਵਾਂਗ ਪੇਸ਼ ਕਰਦੇ ਨੇ, ਜਿੱਥੇ ਪੁਰਾਣੇ ਅਧਿਆਤਮਿਕ ਕਨਸੈਪਟ ਨੇ, ਜਿਵੇਂ ਊਰਜਾ, ਚੇਤਨਾ, ਏਕਤਾ, ਉਹ ਆਧੁਨਿਕ ਵਿਗਿਆਨ ਦੇ ਸਿਧਾਂਤਾਂ ਨਾਲ, ਜਿਵੇਂ E = mc², quantum physics, neuroscience, ਇਹਨਾਂ ਨਾਲ ਕਿਤੇ ਨਾ ਕਿਤੇ ਮੇਲ ਖਾਂਦੇ ਜਾਂ ਗੂੰਜਦੇ ਨਜ਼ਰ ਆਉਂਦੇ ਨੇ। ਇਹ ਇੱਕ ਕੋਸ਼ਿਸ਼ ਹੈ ਭੌਤਿਕ ਤੇ ਅਧਿਆਤਮਿਕ ਵਿੱਚ ਇੱਕ ਪੁਲ ਬਣਾਉਣ ਦੀ, ਜੋ ਸ੍ਰਿਸ਼ਟੀ ਨੂੰ, ਸਾਡੇ ਅੰਦਰੂਨੀ ਕਾਰਜਾਂ ਨੂੰ ਤੇ ਬ੍ਰਹਮੰਡੀ ਏਕਤਾ ਦੇ ਰਾਹ ਨੂੰ ਦੋਹਾਂ ਨਜ਼ਰੀਆਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਜ਼ੋਰ ਇਸ ਗੱਲ ਤੇ ਹੈ ਕਿ ਇਹ ਸਾਰੀਆਂ ਗਹਿਰੀਆਂ ਪ੍ਰਕਿਰਿਆਵਾਂ ਸਿਧਾਂਤਿਕ ਤੌਰ ਤੇ ਸਾਡੇ ਆਪਣੇ ਸਰੀਰ ਤੇ ਚੇਤਨਾ ਦੇ ਅੰਦਰ ਹੀ ਪਹੁੰਚਯੋਗ ਨੇ।
ਵਾਕਈ, ਹਾਂਜੀ। ਮੁੱਖ ਗੱਲ ਇਹੀ ਹੈ ਕਿ ਸ਼ਿਵ ਸ਼ਕਤੀ ਦਾ ਖੇਲ, ਚੇਤਨਾ ਤੇ ਊਰਜਾ ਦਾ ਨਾਚ, ਕਿਤੇ ਬਾਹਰ ਨਹੀਂ, ਸਾਡੇ ਆਪਣੇ ਅੰਦਰ ਹਰ ਵੇਲੇ ਚੱਲ ਰਿਹਾ ਹੈ, ਹਰ ਸਾਹ ਨਾਲ, ਹਰ ਸੈੱਲ ਵਿੱਚ।
ਸਾਇੰਸ ਆਫ ਐਕਸਟੈਸੀ, ਪਰਮ ਆਨੰਦ ਦਾ ਵਿਗਿਆਨ।
ਬਿਲਕੁਲ। ਪਰ ਇਸ ਨੂੰ ਸਮਝਣ ਲਈ ਗੰਭੀਰਤਾ ਚਾਹੀਦੀ ਹੈ, ਸਤਕਾਰ ਚਾਹੀਦਾ ਹੈ, ਤਾਂ ਕਿ ਗਲਤ ਧਾਰਨਾਵਾਂ ਤੋਂ ਬਚਿਆ ਜਾ ਸਕੇ।
ਸਹੀ ਗੱਲ। ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਜੇ ਸੱਚਮੁੱਚ, ਜਿਵੇਂ ਤੰਤਰ ਕਹਿੰਦਾ ਹੈ, ਪੂਰਾ ਬ੍ਰਹਮੰਡ ਸਾਡੇ ਅੰਦਰ ਹੀ ਹੈ, ਤਾਂ ਇਸ ਅੰਦਰੂਨੀ ਸਾਇੰਸ ਨੂੰ ਥੋੜ੍ਹਾ ਜਿਹਾ ਵੀ ਸਮਝਣਾ ਸਾਡੀ ਜ਼ਿੰਦਗੀ ਨੂੰ, ਸਾਡੇ ਆਲੇ ਦੁਆਲੇ ਨੂੰ ਦੇਖਣ ਦਾ ਨਜ਼ਰੀਆ ਕਿੰਨਾ ਕੁ ਬਦਲ ਸਕਦਾ।